ਡੀਐਮਵੀ ਕਹਿੰਦੀ ਵੀ ਭਾਈ Extension ਹੋ ਗਈ ਹੈ, ਡੱਫੀ ਸਾਹਿਬ ਕਹਿੰਦੇ ਵੀ ਭਾਈ ਇਹ ਗੱਲਬਾਤ ਨਹੀਂ ਕਰਨ ਦੇਣੀ, ਤੁਸੀਂ ਝੂਠ ਬੋਲ ਰਹੇ ਆ। ਉਸ ਤੋਂ ਬਾਅਦ ਨਿਊਸਮ ਸਾਹਿਬ ਨੇ ਰਿਪਲਾਈ ਵੀ ਕੀਤਾ ਵੀ ਕੀ ਗੱਲਬਾਤ ਹੈਗੀ ਆ। ਇਹਦੇ ਵਿੱਚ ਪਿਸ ਕੌਣ ਰਿਹਾ ਹੈਗਾ? ਡਰਾਈਵਰ ਪਿਸ ਰਹੇ ਆ। ਡਰਾਈਵਰਾਂ ਕੋਲੇ ਤਾਂ Non Domicile ਕੋਲੇ ਲਾਇਸੈਂਸ ਹੈਗੇ ਆ, ਨਾ ਤਾਂ ਉਹਨਾਂ ਨੂੰ ਇਹ ਸਮਝ ਆਉਂਦੀ ਆ ਵੀ ਡੀਐਮਵੀ ਸਹੀ ਕਹਿ ਰਹੀ ਆ ਜਾਂ ਡਫੀ ਸਹੀ ਕਹਿ ਰਹੇ ਆ। ਹੁਣ ਦੇ ਹਾਲਾਤਾਂ ਵਿੱਚ ਵੱਲ ਦੇਖਿਆ ਜਾਵੇ ਤਾਂ ਭਾਈ ਅਫੀਸ਼ੀਅਲੀ ਤੌਰ ਤੇ ਤਾਂ ਫਿਰ ਕੈਲੀਫੋਰਨੀਆ ਨੇ ਹੀ ਪਾਇਆ, ਡਫੀ ਨੇ ਤਾਂ ਸਿਰਫ ਆਪਣਾ ਟਵੀਟ ਕੀਤਾ। ਕੀ ਜਿਹੜੇ ਟਵੀਟ ਦੀ ਇੰਨੀ ਅਹਿਮੀਅਤ ਹੋ ਸਕਦੀ ਹੈ ਜੇਕਰ ਕੋਈ ਵੈਬਸਾਈਟ ਤੇ ਅਪਲੋਡ ਕਰਦਾ, ਦੱਸਦਾ ਵੀ ਭਾਈ Extension ਹੋ ਗਈ ਹੈ? ਹੁਣ Extension ਨੂੰ ਜੇਕਰ ਮੰਨ ਵੀ ਲਿਆ ਜਾਵੇ ਤਾਂ ਫਿਰ ਕਿਤੇ ਨਾ ਕਿਤੇ ਵਹਿਮ ਵੀ ਹੈਗਾ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਜੇਕਰ Extension ਡਫੀ ਨੇ ਕੱਲ੍ਹ ਨੂੰ ਕੋਈ ਲੈਟਰ ਅਫੀਸ਼ੀਅਲੀ ਭੇਜਤਾ ਤੇ ਉਹਨੂੰ ਕੈਂਸਲ ਕਰਤਾ, ਫਿਰ ਕੀ ਕਰਾਂਗੇ? ਕਨਫਿਊਜ਼ਨ ਇਹ ਵੀ ਹੈਗੀ ਆ ਵੀ ਜੇਕਰ Extension ਨਾ ਹੋਈ ਤਾਂ ਜਿਹੜੇ ਲਾਇਸੈਂਸ ਸਾਡੇ ਕੋਲੇ ਹੈਗੇ ਆ, ਬਾਅਦ ਚ ਫੇਰ ਫੀਸਾਂ ਭਰ ਭਰ ਕੇ ਕਾਰਾਂ ਦੇ ਲੈਣੇ ਪੈਣੇ ਆ, ਕਿਉਂਕਿ ਦਿਨ ਬਹੁਤ ਥੋੜ੍ਹੇ ਰਹਿ ਗਏ। ਕਾਰਾਂ ਦੇ ਦੁਬਾਰਾ ਦੁਬਾਰਾ ਪੈਸੇ ਭਰ ਭਰ ਕੇ ਡਰਾਈਵਿੰਗ ਲਾਇਸੈਂਸ ਲੈਣੇ ਪੈਣੇ ਆ। ਹੁਣ ਤਾਂ ਨਾਲ ਦੀ ਨਾਲ ਉਹਨਾਂ ਨੇ ਕਰ ਦੇਣੇ ਆ। ਕਨਫਿਊਜ਼ਨਾਂ ਕਾਫੀ ਹੈਗੀਆਂ ਇਸ ਵਿੱਚ। ਚੱਕੀ ਦੇ ਵਿੱਚ ਪਿਸ ਰਹੇ ਹੈਗੇ ਡਰਾਈਵਰ, ਰੌਲਾ ਰੱਪਾ ਆਪਦਾ ਹੈਗਾ। ਜਿਵੇਂ ਇੱਕ ਤਾਂਗੇ ਦੇ ਵਿੱਚ ਲਗਾਮ ਦੋ ਬੰਦਿਆਂ ਦੇ ਹੱਥ 'ਚ ਫੜੀ ਵੀ ਹੈ, ਇੱਕ ਇੱਧਰ ਨੂੰ ਕਹਿੰਦਾ ਇੱਧਰ ਨੂੰ ਚੱਲ, ਇੱਕ ਕਹਿੰਦਾ ਇੱਧਰ ਨੂੰ ਚੱਲ, ਤੇ ਵਿਚਾਲੇ ਆਪਾਂ ਘੋੜਾ ਕਹਿ ਸਕਦੇ ਹਾਂ ਜੋ ਹੈਗਾ ਡਰਾਈਵਰ। ਇਸ ਸਿਚੁਏਸ਼ਨ 'ਚ ਕੀ ਕਿਆਸ ਰਾਈਆਂ ਲਾ ਸਕਦੀਆਂ ਵੀ ਕੀ ਕੱਲ੍ਹ ਨੂੰ ਡੱਫੀ ਜਿਹੜਾ ਕੁਛ ਸੋਸ਼ਲ ਮੀਡੀਆ ਤੇ ਪਾਇਆ ਇਹਨੂੰ ਅਫੀਸ਼ੀਅਲੀ ਤੌਰ ਤੇ ਵੀ ਕਰ ਸਕਦਾ? ਜੇਕਰ ਕਿ ਇਕੱਲਾ ਸੋਸ਼ਲ ਮੀਡੀਆ ਤੇ ਪਾ ਕੇ ਛੱਡਤਾ, ਚਲੋ ਠੀਕ ਹੈ ਜੀ, ਡਰ ਗਏ ਡਰ ਗਏ, ਨਹੀਂ ਡਰੇ ਨਾ ਡਰੇ। ਤੇ ਉਦੋਂ ਬਾਅਦ ਨਿਊਸਮ ਕੀ ਰਿਪਲਾਈ ਕਰਦੇ ਆ ਡਫੀ ਦਾ ਜੀ?
EMPLOYE ਨਹੀਂ, EMPLOYER ਬਣਾਵਾਂਗੇ ਤੁਹਾਨੂੰ। ਤੇ ਨਵਾਂ ਬਿਜ਼ਨਸ ਖੋਲ੍ਹਣ ਲਈ ਪੈਸਿਆਂ ਦੀ ਲੋੜ ਆ?
ਤੇ ਕੀ ਬੈਂਕ ਤੁਹਾਡੀ ਗੱਲ ਨਹੀਂ ਸੁਣ ਰਿਹਾ ਤੇ ਤੁਹਾਡਾ ਲੋਨ ਨਹੀਂ ਕਰ ਰਿਹਾ?
ਲੋ ਜੀ, ਅਸੀਂ ਲੈ ਆਏ ਹਾਂ ਤੁਹਾਡੇ ਲਈ ਸੋਲੂਸ਼ਨ। ਅਸੀਂ L and A Capital Partner startup ਤੋਂ ਐਕਸਪੈਂਸ਼ਨ ਤੱਕ ਤੁਹਾਡਾ ਲੋਨ ਅਪਰੂਵ ਕਰਾਵਾਂਗੇ। ਜੇ ਤੁਸੀਂ ਕਿਤੇ ਵੀ ਅਮਰੀਕਾ 'ਚ ਬੈਠੇ ਹੋ ਤਾਂ ਕਾਲ ਕਰੋ।
Five five nine six six eight zero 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 seven.
Brar ਸਾਹਿਬ, ਤੁਸੀਂ ਇੱਕ ਗੱਲ ਕੀਤੀ ਕਿ ਇਸ ਵੇਲੇ ਸਟੇਟ ਆਫ ਕਨਫਿਊਜ਼ਨ ਹੈਗੀ ਆ ਸਾਡੇ ਟਰੱਕਿੰਗ ਭਾਈਚਾਰੇ ਦੇ ਵਿੱਚ, ਸਾਡੇ ਟਰੱਕਰ ਵੀਰਾਂ ਦੇ ਵਿੱਚ, ਜਾਂ ਇਹਦੇ ਵਿੱਚ ਬੰਦਾ ਕਰੇ ਤੇ ਕੀ ਕਰੇ। ਇੱਕ ਪਾਸੇ ਇੱਧਰ ਨੂੰ ਲੈ ਕੇ ਜਾਂਦੇ ਆ, ਦੂਜੇ ਪਾਸੇ ਦੂਜੇ ਪਾਸੇ ਨੂੰ ਧੂੰਦੇ ਆ। ਇੱਕ ਇੱਕ ਸਾਈਡ ਉਹ, ਇੱਕ ਧਿਰ ਉਹ ਆ ਜਿਹੜੀ ਕਹਿੰਦੀ ਕਿ Extension ਮਿਲ ਗਈ ਹੈ, ਕਰੋ ਆਪਣਾ ਕੰਮ ਕਾਰ। ਦੂਜੀ ਧਿਰ ਇਹ ਕਹਿੰਦੀ ਹੈ ਕਿ ਦੱਸੋ Extension ਕਿਵੇਂ ਮਿਲ ਗਈ, ਅਸੀਂ ਤਾਂ ਦਿੱਤੀ ਨਹੀਂ। ਕ੍ਰਿਕਟ ਦੇ ਵਿੱਚ, ਹਾਕੀ ਦੇ ਵਿੱਚ ਜਾਂ ਹੋਰ ਬਰਾੜ ਸਾਹਿਬ ਜਿਹੜੇ ਸਪੋਰਟਸ ਆ ਨਾ, ਉਹਨਾਂ ਦੇ ਵਿੱਚ ਇੱਕ ਟਰਮ ਯੂਜ਼ ਹੁੰਦੀ ਆ ਬੈਨੀਫਿਟ ਆਫ ਡਾਊਟ। ਉੱਥੇ ਜਦੋਂ ਕਿਤੇ ਕੰਮ ਜਾਂ ਮਾਮਲਾ ਕੋਈ ਸ਼ੱਕੀ ਹੋ ਜੇ, ਉੱਥੇ ਕਿਸੇ ਇੱਕ ਧਿਰ ਨੂੰ ਜਿਹੜਾ ਬੈਨੀਫਿਟ ਆ ਉਹ ਦਿੱਤਾ ਜਾਂਦਾ ਹੈ। ਪਰ ਇਹ ਜਿਹੜਾ ਮਾਮਲਾ ਹੈ ਇਹ ਸ਼ੱਕੀ ਆ। ਇਹ ਸ਼ੱਕੀ ਹੋਣ ਕਰਕੇ ਬੈਨੀਫਿਟ ਨਹੀਂ ਮਿਲਣਾ, ਲਾਸ ਮਿਲਣਾ। ਬੈਨੀਫਿਟ ਮਿਲਣਾ ਫੈਡਰਲ ਗੌਰਮੈਂਟ ਨੂੰ। ਬੇਸ਼ੱਕ ਕੈਲੀਫੋਰਨੀਆ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹ ਕੁਛ ਕਹੀ ਜਾਵੇ, ਉਹਦਾ ਜਿਹੜਾ ਰਿਐਕਸ਼ਨ ਆ, ਉਹਦਾ ਰਿਟੈਲੀਏਟਰੀ ਟਵੀਟ ਦੇ ਥਰੂ ਜਿਹੜਾ ਜਵਾਬ ਆ, ਉਹ ਫੈਡਰਲ ਗੌਰਮੈਂਟ ਚਾਹੇ ਜੋ ਮਰਜ਼ੀ ਦੇਈ ਜਾਵੇ, ਇਹਦੇ ਵਿੱਚ ਜਿਹੜਾ ਬੈਨੀਫਿਟ ਉਹ ਫੈਡਰਲ ਸਰਕਾਰ ਦਾ ਹੀ ਹੋਣਾ, ਲਾਸ ਹੋਣਾ ਆ ਟਰੱਕਿੰਗ ਭਾਈਚਾਰੇ ਦਾ।
ਕਿਉਂਕਿ ਬੇਸ਼ੱਕ ਕੈਲੀਫੋਰਨੀਆ ਸਟੇਟ ਕੁਛ ਵੀ ਕਹੀ ਜਾਵੇ, ਜਦੋਂ ਫੈਡਰਲ ਏਜੰਟਸ ਦੀ ਉੱਥੇ ਆਮਦ ਹੋ ਗਈ, ਉਹਨਾਂ ਨੇ ਸਵਾਲ ਇਹੀ ਕਰਨਾ ਕਿ ਜਦੋਂ ਅਸੀਂ ਕਹਿਤਾ ਸੀਗਾ ਫਿਰ ਤੁਸੀਂ ਇਹ ਕੰਮ ਕਿਉਂ ਕੀਤਾ ਸਾਡੇ ਡੱਕਣ ਦੇ ਬਾਵਜੂਦ। ਜਾਂ ਤਾਂ ਇਹਦੇ ਵਿੱਚ ਕੋਰਟ ਇੰਟਰਵੀਨ ਕਰੇ, ਫਿਰ ਇਹ ਮਾਮਲਾ ਜਿਹੜਾ ਆ ਉਹ ਕਿਸੇ ਸਿਰੇ ਲੱਗ ਸਕਦਾ ਆ। ਆਪਾਂ ਥੋੜ੍ਹਾ ਜਿਹਾ ਪਿਛੋਕੜ 'ਤੇ ਝਾਤ ਮਾਰ ਲਈਏ। ਤੁਹਾਨੂੰ ਯਾਦ ਹੋਣਾ ਮਾਮਲਾ ਜਿਹੜਾ ਆ ਇਹ ਫੈਲਿਆ ਇਸ ਚੀਜ਼ ਤੋਂ ਸੀਗਾ ਕਿ ਫੈਡਰਲ ਗੌਰਮੈਂਟ ਦੇ ਧਿਆਨ ਦੇ ਵਿੱਚ ਆਇਆ ਸੀ, specially F M C S A ਦੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਕੈਲੀਫੋਰਨੀਆ ਦੇ ਵਿੱਚ ਸਤਾਰਾਂ ਹਜ਼ਾਰ plus non domicile C D L holder ਆ ਜਿਹੜੇ ਗਲਤ ਤਰੀਕੇ ਨਾਲ ਜਿਹੜੇ ਆ ਸੀ ਡੀ ਐਲ ਹੋਲਡ ਕਰਦੇ ਪਏ ਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਈ ਏ ਡੀ ਹੈਗੇ ਆ, ਜਿਹੜੇ work permit ਹੈਗੇ ਆ, ਉਹ ਤਾਂ ਆਲਰੇਡੀ ਐਕਸਪਾਇਰ ਆ, ਉਹ ਤਾਂ ਰੀਨਿਊ ਕੀਤੇ ਨਹੀਂ ਗਏ। ਜਦੋਂ ਈ ਏ ਡੀ ਐਕਸਪਾਇਰ ਆ, ਅਜਿਹੀ ਸਟੇਟ ਦੇ ਵਿੱਚ ਤੁਸੀਂ D M V C D L ਆ ਜਿਹੜਾ ਡੀ ਐਮ ਵੀ ਨੇ ਕਿੱਦਾਂ ਇਸ਼ੂ ਕੀਤਾ ਆ? Non domicile C D L holders ਦੇ ਕੋਲੇ ਇਹ ਲੰਮੀ ਵੈਲਿਡਿਟੀ ਵਾਲੇ ਜਿਹੜੇ ਸੀ ਡੀ ਐਲਸ ਆ ਉਹ ਕਿੱਦਾਂ ਆ ਗਿਆ? ਪੇਚ ਇੱਥੋਂ ਫਸਿਆ ਸੀਗਾ। ਉਸ ਤੋਂ ਬਾਅਦ ਬਰਾੜ ਸਾਹਿਬ ਕੈਲੀਫੋਰਨੀਆ ਦੇ ਬਾਰੇ ਵੀ ਇਹ ਕਿਹਾ ਗਿਆ, ਕੈਲੀਫੋਰਨੀਆ ਦੇ ਗੌਰਮੈਂਟ ਦੇ ਬਾਰੇ ਵੀ ਇਹ ਖਬਰਾਂ ਆਈਆਂ ਕਿ ਲੋਕਾਂ ਨੂੰ ਹੁਣ ਈਮੇਲ ਜਾਣ ਲੱਗ ਪਈਆਂ, ਮੇਲਜ਼ ਜਾਣ ਲੱਗ ਪਈਆਂ, ਚਿੱਠੀ ਪੱਤਰ ਦੇ ਰਾਹੀਂ ਇਹ ਕਿਹਾ ਜਾਣ ਲੱਗ ਪਿਆ ਕਿ ਜਨਵਰੀ ਤੱਕ ਜਿਹੜਾ ਹੈਗਾ ਆ ਤੁਸੀਂ ਚਲਾ ਸਕਦੇ ਹੋ, ਉਦੋਂ ਬਾਅਦ ਤੁਹਾਡੇ ਜਿਹੜੇ ਲਾਇਸੈਂਸ ਆ ਉਹ ਰੱਦ ਹੋਏ ਸਮਝੇ ਜਾਣਗੇ। ਬਹੁਤ ਸਾਰੀਆਂ ਨਵੀਆਂ ਚੀਜ਼ਾਂ, ਨਵੀਆਂ ਅਪਡੇਟਸ ਨਿਕਲ ਕੇ ਆਈਆਂ। ਫਿਰ ਕਿਹਾ ਗਿਆ ਕਿ ਪੰਜ ਜਨਵਰੀ ਇਸ ਦੀ ਡੈਡਲਾਈਨ। ਉਸ ਤੋਂ ਬਾਅਦ ਬਰਾੜ ਸਾਹਿਬ ਇਹ ਜਿਹੜਾ ਰੌਲਾ ਆ ਉਹ ਇੱਥੋਂ ਤੱਕ ਪਹੁੰਚਿਆ ਕਿ ਦੋ ਤਿੰਨ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਕੋਰਟ ਦਾ ਰੁਖ ਕਰਦੀਆਂ। ਉਹਨਾਂ ਦੇ ਵੱਲੋਂ ਹੀ ਬਾਅਦ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਅਸੀਂ ਅਨਾਉਂਸ ਕਰ ਰਹੇ ਹਾਂ, ਸਾਨੂੰ ਇੰਟਰਨਲ ਇਨਫੋਰਮੇਸ਼ਨ ਮਿਲ ਗਈ ਹੈ ਕਿ ਕੈਲੀਫੋਰਨੀਆ ਦਾ ਡੀ ਐਮ ਵੀ ਹੈ ਜਿਹੜਾ ਉਹ ਸੱਠ ਦਿਨਾਂ ਦੀ Extension ਦੇ ਰਿਹਾ, ਸੱਠ ਦਿਨ ਹੋਰ ਆਪਣਾ ਕੰਮ ਕਾਰ ਆ ਜਿਹੜਾ ਉਹ ਤੁਸੀਂ ਭਾਈ ਖੁੱਲ੍ਹ ਕੇ ਕਰ ਸਕਦੇ ਹੋ ਟਰੱਕਿੰਗ ਦੇ ਨਾਲ ਰਿਲੇਟਡ। ਇਹਨਾਂ ਤੋਂ ਬਾਅਦ ਬਰਾੜ ਸਾਹਿਬ ਇਹ ਅਧਿਕਾਰਤ ਤੌਰ 'ਤੇ ਵੀ ਪੁਸ਼ਟੀ ਕੀਤੀ ਗਈ, ਵੱਖ-ਵੱਖ ਜਿਹੜੇ ਨਿਊਜ਼ ਅਦਾਰੇ ਆ ਉਹਨਾਂ ਦੇ ਵਿੱਚ ਵੀ ਇਹ ਖਬਰ ਬ੍ਰੇਕ ਕਰ ਦਿੱਤੀ ਗਈ ਕਿ ਡੈਡਲਾਈਨ ਪੰਜ ਜਨਵਰੀ ਦੀ ਥਾਂ 'ਤੇ ਹੁਣ ਮਾਰਚ ਦਾ ਪਹਿਲਾ ਹਫ਼ਤਾ ਮੰਨਿਆ ਜਾਣਾ ਚਾਹੀਦਾ ਹੈ। ਲੋਕਾਂ ਦੇ ਵਿੱਚ ਇਹ ਰਾਹਤ ਦਾ ਪਲ ਸੀਗਾ, ਪਰ ਅਜਿਹੇ ਦੇ ਵਿੱਚ ਇੱਕ ਵਾਰੀ ਫਿਰ ਤੋਂ ਸ਼ੌਨ ਡਫੀ ਹੈ ਜਿਹੜੇ ਉਹ ਇੱਕ ਨਵੀਂ ਟਵੀਟ ਕਰਦੇ ਆ, ਉਹਦੇ ਨਾਲ ਉਹ ਮਾਮਲਾ ਕਿਤੇ ਨਾ ਕਿਤੇ ਸਾਰਿਆਂ ਦੇ ਕੰਨਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦੇ। ਉਹ ਕਹਿੰਦੇ ਗੈਵਿਨ ਨਿਊਜ਼ਮ ਫਿਰ ਤੋਂ ਝੂਠ ਬੋਲ ਰਿਹਾ, ਜਿਹੜਾ ਇਹਨੇ ਡੈਡਲਾਈਨ ਰਿਵੋਕ ਦੀ ਗੱਲ ਕੀਤੀ ਹੈ, ਡੈਡਲਾਈਨ ਖਤਮ ਕਰਨ ਦੀ ਜਾਂ ਡੈਡਲਾਈਨ ਦੀ Extension ਦੀ ਗੱਲਬਾਤ ਕੀਤੀ ਹੈ, ਇਹ ਬਿਲਕੁਲ ਝੂਠ ਆ, ਹੀ is lying. ਉਹਨਾਂ ਨੇ ਕਿਹਾ ਕਿ ਕੈਲੀਫੋਰਨੀਆ ਦੇ ਕੋਲੇ ਇਹ ਰਾਈਟ ਨਹੀਂ ਹੈਗਾ ਕਿ ਉਹ ਇਸ ਤਰੀਕੇ ਨਾਲ Extension ਦੇ ਸਕਣ। ਉਹਨਾਂ ਦੇ ਕੋਲੇ ਕੋਈ ਰਾਈਟ ਨਹੀਂ ਗਾ ਕਿ ਅਮੈਰੀਕਨ ਲੋਕਾਂ ਦੀ ਜਿਹੜੀ ਜ਼ਿੰਦਗੀ ਆ, ਸਪੈਸ਼ਲੀ ਜਿਹੜੇ ਅਮੈਰੀਕਨ ਸੜਕਾਂ ਦੇ ਉੱਤੇ ਆ, ਉਹਨਾਂ ਨੂੰ ਰਿਸਕ ਦੇ ਵਿੱਚ ਪਾ ਸਕਣ। ਸੋ ਇਹਨਾਂ ਦੀ Extension ਹੈ ਜਿਹੜੀ, ਇਹਦਾ ਮੈਂ ਖਿਆਲ ਕਰਦਾ। ਇਹਦੇ ਨਾਲ ਹੀ ਬਰਾੜ ਸਾਹਿਬ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੀ ਫੈਡਰਲ ਫੰਡਿੰਗ ਸੀਗੀ Department of Motor Vehicle of California the, state of California ਦੀ, ਇਹਦੇ ਵਿੱਚ ਸਿੱਧੇ ਤੌਰ ਤੇ ਇੱਕ ਸੌ ਸੱਠ ਮਿਲੀਅਨ ਦਾ ਕੱਟ ਆ ਜਿਹੜਾ ਉਹ ਲੱਗਣ ਜਾ ਰਿਹਾ ਜੀ। ਜੀ ਬਰਾੜ ਸਾਹਿਬ।
ਉਸ ਤੋਂ ਬਾਅਦ ਰਿਪਲਾਈ ਕੀਤਾ ਗਵਰਨਰ ਸਾਹਿਬ ਨੇ, ਉਹ ਕੀ ਕੀਤਾ ਜੀ?
ਹਾਂਜੀ ਬਰਾੜ ਸਾਹਿਬ, ਇਹ ਗਵਰਨਰ ਸਾਹਿਬ ਦੇ ਆਪਣੇ ਨਿੱਜੀ ਅਕਾਊਂਟ ਤੋਂ ਰਿਪਲਾਈ ਤਾਂ ਨਹੀਂ ਆਇਆ, ਪਰ ਉਹਨਾਂ ਦਾ ਜਿਹੜਾ ਆਫਿਸ ਦਾ ਜਿਹੜਾ ਪ੍ਰੈਸ ਆਫਿਸ ਆ ਜਿਹੜਾ, ਪ੍ਰੈਸ ਦੇ ਨਾਲ ਰਿਲੇਟਡ ਜਿਹੜਾ ਵੀ ਉੱਥੇ ਅਥਾਰਟੀ ਆ, ਡਿਪਾਰਟਮੈਂਟ ਆ, ਉਹਨਾਂ ਦੇ ਵੱਲੋਂ ਇੱਕ ਲੰਮੀ ਚੌੜੀ ਜਿਹੜੀ ਟਵੀਟ ਆ ਉਹ ਕੀਤੀ ਗਈ ਆ। ਆਪਾਂ ਉਹਦੇ ਉੱਤੇ ਵੀ ਝਾਤ ਮਾਰ ਲੈਂਦੇ। ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਸ਼ੌਨ, ਫੈਕਟ ਮੈਟਰ ਕਰਦੇ ਆ। ਤੁਹਾਡੇ ਸਟਾਫ ਦੇ ਵੱਲੋਂ ਹੀ ਕੈਲੀਫੋਰਨੀਆ ਦੇ ਡਿਪਾਰਟਮੈਂਟ ਆਫ ਮੋਟਰ ਵਹੀਕਲ ਦੇ ਨਾਲ ਗੱਲਬਾਤ ਹੋਈ ਹੈ ਤੇ ਇਹ ਗੱਲਬਾਤ ਐਗਜ਼ੈਕਟਲੀ ਅੱਠ ਦਿਨ ਪਹਿਲਾਂ ਵੀ ਹੋਈ ਸੀਗੀ। ਇਹ ਗੱਲਬਾਤ ਬੈਠ ਕੇ ਹੋਈ ਹੈ, ਵਿਚਾਰ ਕੀਤਾ ਗਿਆ ਕਿ Extension ਹੈ ਜਿਹੜੀ ਉਹ ਦਿੱਤੀ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ F M C S A ਵੀ ਇਸ ਗੱਲ ਦੇ ਵਿੱਚ ਮੰਨਿਆ ਕਿ ਹਾਂ, Extension ਦੇ ਦੇਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਲੌਜਿਸਟੀਕਲ ਸੈਂਸ ਹੈਗੀ ਹੈ, ਰੀਜ਼ਨੇਬਲ ਚੀਜ਼ ਹੈ। ਸਾਰੀਆਂ ਚੀਜ਼ਾਂ ਦੇ ਉੱਤੇ ਖੜ੍ਹੇ ਪੈਰ ਬ੍ਰੇਕ ਨਹੀਂ ਮਾਰੀ ਜਾ ਸਕਦੀ, ਕੁਛ ਚੀਜ਼ਾਂ ਨੂੰ ਹੋਣ ਦੇ ਲਈ ਸਮਾਂ ਚਾਹੀਦਾ ਆ। ਉਹ ਕਹਿੰਦੇ ਕਿ ਇਹਦੇ ਵਿੱਚ ਜਦੋਂ ਸਹਿਮਤੀ ਹੋਈ ਸੀਗੀ, ਫਿਰ ਕੀ ਲੋੜ ਪੈ ਗਈ ਕਿ ਜਦੋਂ ਹੁਣ ਇਹ ਚੀਜ਼ ਪਬਲਿਕ ਹੋਈ ਹੈ, ਜਦੋਂ ਅਸੀਂ ਜਨਤਕ ਕਰ ਦਿੱਤੀ ਹੈ, ਤੇ ਤੁਹਾਡੀ ਜਿਹੜੀ ਏਜੰਸੀ ਆ ਇਹਨੂੰ ਮੰਨਣ ਦੇ ਲਈ ਤਿਆਰ ਨਹੀਂ ਹੈਗੀ। ਹੁਣ ਕੈਲੀਫੋਰਨੀਆ ਝੂਠ ਨਹੀਂ ਬੋਲ ਰਿਹਾ। ਉਹਨਾਂ ਨੇ ਕਿਹਾ ਫੈਡਰਲ ਮਿਸਮੈਨੇਜਮੈਂਟ ਆ ਜਿਹੜੀ ਅਨਫੋਰਚੂਨੇਟਲੀ ਤੁਹਾਡੀ ਲੀਡਰਸ਼ਿਪ ਦੇ ਵਿੱਚ ਸਾਨੂੰ ਫੇਸ ਕਰਨੀ ਪੈ ਰਹੀ ਆ। ਇਹਦੇ ਅੰਤ ਦੇ ਉੱਤੇ ਉਹ ਲਿਖਦੇ ਆ ਹੈਪੀ ਨਿਊ ਇਅਰ। ਕਹਿਣ ਤੋਂ ਭਾਵ ਉਹਨਾਂ ਸਿੱਧੇ ਤੌਰ ਤੇ ਗੱਲ ਇਹ ਕਹੀ ਆ ਕਿ ਸ਼ੌਨ ਡਫੀ ਸਾਹਿਬ, ਅਸੀਂ ਕੋਈ ਝੂਠ ਨਹੀਂ ਬੋਲ ਰਹੇ। ਅੱਠ ਦਿਨ ਪਹਿਲਾਂ ਤੱਕ ਤਾਂ ਸਾਰਾ ਕੁਝ ਓਕੇ ਸੀਗਾ, ਇਸ Extension ਦੇ ਲਈ ਤੁਸੀਂ ਖੁਦ ਰਾਜੀ ਹੋਏ ਸੀਗੇ, ਫਿਰ ਅਚਾਨਕ ਇਹੋ ਜਿਹਾ ਕੀ ਵਾਪਰਿਆ ਕਿ ਸਾਰਾ ਕੁਝ ਜਿਹੜਾ ਆ ਉਹ ਤਬਦੀਲ ਹੋ ਗਿਆ? ਫਿਰ ਤੁਹਾਨੂੰ ਕੀ ਲੋੜ ਪੈ ਗਈ ਕਿ ਜਦੋਂ ਇਹ ਚੀਜ਼ਾਂ ਪਬਲਿਕ ਹੁੰਦੀਆਂ ਫਿਰ ਤੁਸੀਂ ਮੀਡੀਆ ਦੇ ਵਿੱਚ ਆ ਕੇ, ਜਨਤਾ ਦੇ ਵਿੱਚ ਆ ਕੇ ਜਿਹੜੀਆਂ ਚੀਜ਼ਾਂ ਉਹ ਮੰਨਣ ਤੋਂ ਗੁਰੇਜ਼ ਕਰਦੇ ਹੋ ਤੇ ਇਹ ਕਹਿੰਦੇ ਹੋ ਕਿ ਨਹੀਂ, ਅਸੀਂ ਮਿਲੀਅਨਸ ਆਫ ਡਾਲਰ ਦਾ ਜਿਹੜਾ ਫੈਡਰਲ ਫੰਡਿੰਗ ਦਾ ਉਹ ਵੀ ਕੱਟ ਲਵਾਂਗੇ ਤੇ Extension ਵੀ ਨਹੀਂ ਹੋਣ ਦਿਆਂਗੇ?
ਹੁਣ ਇੱਥੋਂ ਇਹ ਕੀ ਮੰਨਿਆ ਜਾਵੇ ਵੀ Extension ਹੋ ਗਈ ਆ ਕਿ ਨਹੀਂ ਹੋ ਗਈ? ਲੋਕ ਤਾਂ ਕਨਫਿਊਜ਼ਨ ਆ ਨਾ, ਲੋਕਾਂ ਨੂੰ ਤਾਂ ਇਹ ਆ ਵੀ ਹਾਂ ਭਾਈ ਅਸੀਂ ਤਾਂ ਅਫੀਸ਼ੀਅਲੀ ਚੀਜ਼ ਨੂੰ ਮੰਨਣਾ ਆ। ਟਵੀਟ ਤਾਂ ਲੋਕ ਵੈਸੇ ਹੀ ਰੌਲਾ ਰੱਪਾ ਪਾਉਂਦੇ ਰਹਿੰਦੇ ਤੇ ਪਾਈ ਜਾਣ, ਇਹਦੇ 'ਚ ਕੀ ਹੈਗਾ। ਪਰ ਇਹ ਟਵੀਟ ਦਾ ਬਾਅਦ ਕੋਈ ਅਸਲ ਦੇ ਵਿੱਚ ਗਰਾਊਂਡ ਲੈਵਲ 'ਤੇ ਕੁਝ ਹੋ ਸਕਦਾ ਕਿ ਨਹੀਂ ਹੋ ਸਕਦਾ, ਕਿ ਬਸ ਟਵੀਟ ਹੀ ਪਾਇਆ? ਅਗਲੀ ਗੱਲ ਇਹ ਹੈ ਵੀ ਜੇਕਰ ਇਹਦਾ ਕੋਈ ਰਿਜ਼ਲਟ ਨਿਕਲਦਾ ਵੀ ਹੈ ਤਾਂ ਫਿਰ ਅੱਗੇ ਕੀ ਹੈ?
ਹਾਂਜੀ ਬਰਾੜ ਸਾਹਿਬ, ਇੱਕ ਚੀਜ਼ ਤਾਂ ਬੜੀ ਸਪਸ਼ਟ ਹੈ ਕਿ ਇਸ ਵੇਲੇ ਕਨਫਿਊਜ਼ਨ ਦੀ ਸਟੇਟ ਹੈਗੀ ਆ। ਕਿਸੇ ਨੂੰ ਵੀ ਕੈਲੀਫੋਰਨੀਆ ਦੇ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਹੈ Extension ਦੀ, ਨਿਰਾ ਪੂਰਾ ਉਹਦੇ ਉੱਤੇ ਬਲੀਵ ਨਹੀਂ ਕਰ ਲੈਣਾ ਚਾਹੀਦਾ, ਥੋੜ੍ਹੇ ਦਿਨ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ। ਵੱਖ-ਵੱਖ ਜਥੇਬੰਦੀਆਂ ਆਪਣੇ ਤੌਰ ਤੇ ਐਫਰਟ ਕਰ ਰਹੀਆਂ, ਐਟ ਲੀਸਟ ਕਿਸੇ ਨਾ ਕਿਸੇ ਕੋਰਟ ਤੱਕ ਇਹ ਮਾਮਲਾ ਬਰਾੜ ਸਾਹਿਬ ਬਹੁਤ ਜਲਦੀ ਪਹੁੰਚੂਗਾ, ਫਾਸਟ ਟਰੈਕ ਇਹ ਕੰਮ ਹੋਏਗਾ, ਬਹੁਤ ਜਲਦੀ ਉੱਥੋਂ ਟਿੱਪਣੀ ਆ ਜਾਊਗੀ ਕਿ ਇਹ ਜਿਹੜੀ ਡੈਡਲਾਈਨ ਆ ਪੰਜ ਜਨਵਰੀ ਮੰਨੀ ਜਾਵੇ ਜਾਂ ਚਾਰ, ਪੰਜ, ਛੇ ਜੋ ਵੀ ਆ ਮਾਰਚ ਉਹ ਮੰਨਿਆ ਜਾਵੇ।
ਜੇ ਜਿਵੇਂ ਕਿ ਪਹਿਲਾਂ ਕੈਲੀਫੋਰਨੀਆ ਕਈ ਵਾਰੀ ਫੈਡਰਲ ਅੱਗੇ ਝੁਕ ਗਈ ਤੇ ਉਹ ਕੰਮ ਕੀਤਾ, ਕੀ ਫਿਰ ਇਸ ਵਾਰ ਵੀ ਕੈਲੀਫੋਰਨੀਆ ਝੁੱਕ ਕੇ ਵੀ ਇਹ ਤਾਂ ਨਹੀਂ ਕਹਿ ਦੋ ਵੀ ਸਾਨੂੰ ਫੰਡ ਜਿਹੜੀ ਆ ਫੰਡਿੰਗ ਪਿਆਰੀ ਹੈ, ਪਲੱਸ ਸਾਨੂੰ ਲੋਕਾਂ ਦੀਆਂ ਵੋਟਾਂ ਪਿਆਰੀਆਂ, ਕਿਉਂਕਿ ਲੋਕ ਜਿਹੜੇ ਸਿਟੀਜ਼ਨ ਹੈਗੇ ਆ ਉਹ ਪਤਾ ਨਹੀਂ ਇਸ ਕਿਸ ਐਂਗਲ ਨੂੰ ਦੇਖਦੇ ਹੋਣੇ ਆ ਆਪਣੀ ਕਮਿਊਨਿਟੀ ਨੂੰ ਛੱਡ ਕੇ, ਉਹਨਾਂ ਦੇ ਕੀ ਨਜ਼ਰੀਆ ਹੋ ਸਕਦਾ, ਤੇ ਕੀ ਇਸ 'ਤੇ ਇਸ 'ਤੇ ਵੀ ਜੇਕਰ ਝੁਕ ਸਕਦੀ ਹੈ ਕੈਲੀਫੋਰਨੀਆ ਦੀ ਸਰਕਾਰ?
ਦੇਖੋ ਬਰਾੜ ਸਾਹਿਬ, ਇਹਦੇ ਬਾਰੇ ਆਪਾਂ ਇਸ ਥਾਂ ਤੋਂ ਕੋਈ ਐਸਟੀਮੇਟ, ਕੋਈ ਟੇਵਾ ਤਾਂ ਨਹੀਂ ਲਾ ਸਕਦੇ, ਪਰ ਇੱਕ ਗੱਲ ਸਪਸ਼ਟ ਹੈ ਕਿ ਗੱਲ ਬੈਕਡੋਰ ਜ਼ਰੂਰ ਚੱਲੀ ਹੈ, ਬੈਕਡੋਰ ਹੋਈ ਹੈ। ਕੈਲੀਫੋਰਨੀਆ ਦੀ ਗੌਰਮੈਂਟ ਦੇ ਵੱਲੋਂ ਐਡਾ ਵੱਡਾ ਝੂਠ ਤਾਂ ਨਹੀਂ ਬੋਲਿਆ ਜਾਣਾ ਸੀਗਾ। ਜੇ ਬੈਕਡੋਰ ਹੋਈ ਹੈ ਤਾਂ ਉੱਥੇ ਉਹ ਗੱਲਬਾਤ ਕਰਨਗੇ, ਜਿਹੜੀ ਵੀ ਪਹਿਲਾਂ ਗੱਲ ਉਲੀਕੀ ਹੋਊਗੀ, ਕਾਗਜ਼ ਪੱਤਰ ਹੋਊਗਾ, ਕੋਈ ਜ਼ੁਬਾਨੀ ਕਲਾਮੀ ਸਾਰੀਆਂ ਗੱਲਾਂ ਹੁੰਦੀਆਂ ਨੇ, ਕਿਉਂਕਿ ਸਰਕਾਰੀ ਪੱਧਰ ਦੀਆਂ ਇਹ ਗੱਲਾਂ ਬਾਤਾਂ ਹੈਗੀਆਂ ਨੇ। ਸੋ ਜ਼ਰੂਰੀ ਨਹੀਂ ਕਿ ਝੁਕੇ, ਕੋਈ ਨਾ ਕੋਈ ਮਿਊਚੁਅਲ ਜਿਹੜਾ ਹੈਗਾ ਆ ਉਹ ਰਸਤਾ ਵੀ ਕੱਢਿਆ ਜਾ ਸਕਦਾ। ਪਰ ਕਿਉਂਕਿ ਫੈਡਰਲ ਗੌਰਮੈਂਟ ਜਿਹੜੀ ਹੁੰਦੀ ਆ ਉਹਦੇ ਕੋਲੇ ਅਖਤਿਆਰ ਵੱਧ ਹੁੰਦੇ ਨੇ, ਇੱਕ ਸੌ ਸੱਠ ਮਿਲੀਅਨ ਡਾਲਰਸ ਆ ਜਿਹੜੇ, ਉਹ ਕੋਈ ਛੋਟਾ ਅਮਾਊਂਟ ਨਹੀਂ ਹੈਗਾ। ਆਪਾਂ ਇਹ ਨਹੀਂ ਕਹਿੰਦੇ ਕਿ ਉਹ ਉਹਨਾਂ ਦੇ ਵੱਲੋਂ ਝੁਕਿਆ ਜਾਊਗਾ। ਜੋ ਵੀ ਆ, ਜੇ ਉਹਨਾਂ ਨੇ ਕੋਈ ਗਾਈਡਲਾਈਨ ਦਿੱਤੀ ਉਹਦੇ ਨਾਲ ਕੰਪਲਾਈਂਸ ਤਾਂ ਕਰਨਾ ਹੀ ਪੈਣਾ ਆ। ਜੇ ਉਹਨਾਂ ਨੇ ਖੁਦ ਢਿੱਲ ਦੀ ਗੱਲ ਕਬੂਲੀ ਸੀ, ਫਿਰ ਉਹ ਕੋਈ ਜਸਟੀਫਿਕੇਸ਼ਨ ਦੇ ਕੇ ਜਾਂ ਕੋਈ ਵੈਲਿਡ ਰੀਜ਼ਨ ਦੇ ਕੇ ਉਹਨਾਂ ਨੂੰ ਕਹਿ ਦੇਣਗੇ ਕਿ ਉਦੋਂ ਸਾਡਾ ਮਨ ਸੀਗਾ, ਹੁਣ ਅਸੀਂ ਵਾਪਸ ਲੈਂਦੇ ਹਾਂ ਉਹ ਪੱਤਰ ਆਪਦਾ।
ਨਹੀਂ, ਲੋਕਾਂ ਦਾ ਤਾਂ ਇਹ ਆ ਵੀ ਇੱਕ ਵਾਰੀ ਹੋ ਗਿਆ, ਇਹ ਤੋਂ ਬਾਅਦ ਹੋਰ ਵੀ ਹੋ ਸਕਦਾ ਭਾਈ ਸਾਨੂੰ ਭੰਬਲ ਭੂਸੇ ਪਾਇਆ, ਪਰ ਪੱਤਰ ਵਾਪਸ ਲੈਣਾ ਇਹ ਵੀ ਤਾਂ ਕਿਤੇ ਨਾ ਕਿਤੇ ਕੀ ਗੱਲ ਆ। ਮੁੱਕਦੀ ਗੱਲ ਇਹੀ ਹੈ, ਜੇਕਰ ਇਹ ਰੌਲਾ ਰੱਪਾ ਜਾਂ ਪੈ ਰਿਹਾ, ਇੰਨੇ ਹਾਈ ਲੈਵਲ 'ਤੇ ਪੈ ਰਿਹਾ, ਹਾਈ ਲੈਵਲ ਦੇ ਬੰਦੇ ਪੋਸਟਾਂ ਪਾਏ, ਕੁਛ ਨਾ ਕੁਛ ਤਾਂ ਹੋਊਗਾ ਜ਼ਰੂਰ। ਇਹਦੇ 'ਚ ਤਾਂ ਆਪਾਂ ਇੱਕ ਚੀਜ਼ ਤਾਂ ਕਲੀਅਰ ਕਰ ਸਕਦੇ ਹਾਂ ਵੀ ਕੁਛ ਨਾ ਕੁਛ ਹੋਊਗਾ ਜ਼ਰੂਰ, ਵੀ ਗੱਲ ਇੱਥੇ ਨਹੀਂ ਟਿਕਣੀ। ਕਿੰਨਾ ਕੁ ਹੁੰਦਾ ਇਹ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਵੀ ਕਿੰਨਾ ਕੁ ਘਟੂਗਾ, ਕਿੰਨਾ ਕੁ ਵਧੂਗਾ। ਜੇਕਰ ਜਿਹੜੇ ਕੋਰਟ ਹੈਗੇ ਵਿੱਚ ਆ ਜਾਂਦੇ ਆ, ਕੁਛ ਰੋਕ ਲਾਉਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਡਿਸਟ੍ਰਿਕਟ ਕੋਰਟ ਆ ਗਿਆ ਜਾਂ ਸਰਕਟ ਕੋਰਟ ਆ ਗਿਆ, ਉਦੋਂ ਬਾਅਦ ਮਾਮਲਾ ਸੁਪਰੀਮ ਕੋਰਟ ਤੱਕ ਵੀ ਜਾ ਸਕਦਾ, ਪਰ ਉਹ ਮਾਮਲਾ ਪਹੁੰਚਣ ਤੱਕ ਟਾਈਮ ਵੀ ਕਾਫੀ ਲੱਗ ਜਾਂਦਾ। ਆਪਸ ਮੇਂ ਥੱਲੜੀ ਕੋਰਟ ਕੀ ਕਹਿੰਦੀ ਆ, ਉੱਪਰਲੀ ਕੋਰਟ ਕੀ ਕਹਿੰਦੀ ਆ, ਇਹਦਾ ਰੌਲਾ ਰੱਪਾ ਵੀ ਪੈ ਸਕਦਾ।
ਬਿਲਕੁਲ ਬਰਾੜ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਪਰ ਆਪਣਾ ਇੱਥੇ ਬੈਠ ਕੇ ਗੱਲਬਾਤ ਕਰਨ ਦਾ ਮਕਸਦ ਇੰਨਾ ਕਿਹਾ ਕਿ ਜੇਕਰ ਕੋਈ ਇਸ ਵੇਲੇ ਕਨਫਿਊਜ਼ਨ ਦੇ ਵਿੱਚ ਹੈਗਾ ਆ, ਜੇਕਰ ਕੋਈ ਮਨ ਬਣਾ ਚੁੱਕਿਆ, ਉਹਨੂੰ ਫਿਲਹਾਲ ਹੋਲਡ 'ਤੇ ਚਲੇ ਜਾਣਾ ਚਾਹੀਦਾ, ਵੇਟ ਕਰ ਲੈਣਾ ਚਾਹੀਦਾ। ਜਿਵੇਂ ਤੁਸੀਂ ਗੱਲ ਕਹੀ ਹੈ ਕਿ ਇਸ ਮੈਟਰ ਦੇ ਉੱਪਰ ਬਹੁਤ ਸਾਰੇ ਲੋਕ ਕਲੈਰਿਟੀ ਚਾਹੁੰਦੇ ਆ ਤੇ ਉਹ ਆਪੋ ਆਪਣੀ ਜਿਹੜਾ ਲੀਗਲ ਵੇ ਹੈਗਾ, ਜਿਸ ਜਿਸ ਵੀ ਤਰੀਕੇ ਦਾ ਉਹ ਇਸ ਮਾਮਲੇ ਦੇ ਉੱਤੇ ਛਾਣਬੀਨ ਕਰ ਸਕਦੇ ਆ, ਉਹ ਕਰਨ 'ਤੇ ਲੱਗੇ ਹੋਏ ਆ। ਬਹੁਤ ਜਲਦ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਕਿਉਂਕਿ ਇਸ ਵੇਲੇ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਇੱਕ ਜਨਵਰੀ ਹੈਗੀ ਆ, ਸਵੇਰ ਦਾ ਵੇਲਾ ਆ, ਪੰਜ ਜਨਵਰੀ ਦੇ ਵਿੱਚ ਮਹਿਜ਼ ਚਾਰ ਦਿਨ ਬਾਕੀ ਨੇ, ਗਿਣਤੀ ਦੇ ਬਹੱਤਰ ਘੰਟੇ ਨੇ। ਉਦੋਂ ਪਹਿਲਾਂ ਫੈਡਰਲ ਗੌਰਮੈਂਟ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕੈਲੀਫੋਰਨੀਆ ਦੇ ਡੀ ਐਮ ਵੀ ਦੀ ਵੀ ਬਣਦੀ ਹੈ ਕਿ ਜੇ ਪਹਿਲਾਂ ਉਹਨਾਂ ਨੇ ਕੋਈ ਗੱਲਬਾਤ ਕੀਤੀ ਸੀਗੀ, ਬਾਅਦ ਦੇ ਵਿੱਚ ਨਹੀਂ ਉਹ ਨੇਪਰੇ ਚੜ੍ਹੀ, ਕੰਪਲਾਇੰਸ ਜੇ ਕਰਨ ਦੇ ਲਈ ਕੋਈ ਨਵਾਂ ਆਰਡਰ ਦੇ ਦਿੱਤਾ ਆ, ਤਾਂ ਕੈਲੀਫੋਰਨੀਆ ਦੇ ਜਿਹੜੇ ਟਰੱਕਰਸ ਆ ਉਹਨਾਂ ਨੂੰ ਕਲੀਅਰਲੀ ਦੱਸ ਦਿੱਤਾ ਜਾਵੇ। ਨਾਲ ਦੀ ਨਾਲ ਫੈਡਰਲ ਗੌਰਮੈਂਟ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ, ਜੇਕਰ ਉਹ ਨਹੀਂ ਚਾਹੁੰਦੇ ਇਸ ਚੀਜ਼ ਨੂੰ Extension ਦੇਣੀ, ਇੱਕ ਜਨਤਕ ਪੱਤਰ ਜਿਹੜਾ ਆ ਜੋ ਵੀ ਅਥਾਰਟੀ ਦੇ ਨਾਲ ਉਹ ਕੱਢਦੇ ਆ, D M V of state of California ਨੂੰ ਕੱਢ ਦੇਣ ਤੇ ਸਪਸ਼ਟ ਕਰ ਦੇਣ ਕਿ ਆਹ ਰਹੀ ਭਾਈ ਗੱਲਬਾਤ, ਤੁਸੀਂ ਆਪਣੇ ਵੱਲੋਂ ਜਿਹੜੀ Extension ਦੇਣ ਤੇ ਵਿਚਾਰ ਕਰ ਰਹੇ ਸੀ ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈਗੇ, ਇਹਦੇ ਉੱਪਰ ਤੁਸੀਂ ਸਾਨੂੰ ਸੁਪਰਸੀਡ ਨਹੀਂ ਕਰ ਸਕਦੇ, ਫਾਈਨਲ ਜਿਹੜਾ ਡਿਸੀਜਨ ਆ ਉਹ ਸਾਡਾ ਹੋਊਗਾ। ਸੋ ਆਮ ਲੋਕਾਂ ਨੂੰ ਜਿਹੜਾ ਇਸ ਵੇਲੇ ਕਲੈਰਿਟੀ ਦੀ ਲੋੜ ਹੈਗੀ ਹੈ, ਚਾਹੇ ਉਹ ਕਿਸੇ ਵੀ ਧਿਰ ਦੇ ਨਾਲ, ਕਿਸੇ ਵੀ ਪਾਰਟੀ ਦੇ ਨਾਲ ਐਸੋਸੀਏਟਡ ਹੋਵੇ।
ਅਸਲ ਵਿੱਚ ਚੱਕਰ ਇਹ ਵੀ ਨਾ ਹਰਸੁਖ ਸਿੰਘ ਜੀ, ਵੀ ਲੋਕਾਂ ਕੋਲੇ ਜਿਹੜੇ ਲਾਇਸੈਂਸ ਆ, ਉਹ ਉਹਨਾਂ ਨੂੰ ਇਹ ਆ ਵੀ ਦੋ ਮਹੀਨੇ ਸਾਨੂੰ ਹੋਰ ਟਰੱਕ ਚਲਾਉਣ ਨੂੰ ਮਿਲ ਜਾਣਗੇ, ਕੰਮ ਸਾਡੇ ਕੋਲੇ ਰੋਜ਼ਗਾਰ ਹੋਊਗਾ, ਅਤੇ ਜੇਕਰ ਅਸੀਂ ਅੱਜ ਹੀ ਸਬਮਿਟ ਕਰਵਾਤਾ ਤਾਂ ਕਿਤੇ ਜਿਵੇਂ ਜਿਨ੍ਹਾਂ ਨੇ ਪਹਿਲਾਂ ਕਰਵਾਏ ਆ ਉਹ ਹੁਣ ਵਿਹਲੇ ਬੈਠੇ ਹੋ ਸਕਦੇ ਆ, ਹੋਰ ਕੰਮ ਕਰਦੇ ਹੋ ਸਕਦੇ ਆ, ਵੀ ਕਿਤੇ ਸਾਨੂੰ ਉਵੇਂ ਨਾ ਕਰਨਾ ਪਵੇ, ਵੀ ਇਹ ਗੱਲਬਾਤ ਨਾ ਹੋਵੇ। ਦੂਜੇ ਐਂਗਲ ਤੋਂ ਇਹ ਦੇਖਿਆ ਜਾਵੇ ਵੀ ਚਲੋ ਦੋ ਮਹੀਨੇ ਟਰੱਕਿੰਗ ਦੇ ਵਿੱਚ ਲਾ ਵੀ ਲੈਣਗੇ, ਕੱਲ੍ਹ ਨੂੰ ਜੇਕਰ ਚੇਂਜ ਹੋ ਵੀ ਗਿਆ, ਠੀਕ ਹੈ, ਅਤੇ ਉਹ ਜਿਹੜੇ ਜਿਹੜੇ ਦੂਜੇ ਪਾਸੇ ਗਏ ਉਹ ਤਾਂ ਫਿਰ ਵੀ ਲਾਇਸੈਂਸ ਲੈ ਸਕਦੇ ਆ ਕਿ ਉਹਦੇ 'ਚ ਨਹੀਂ ਲੈ ਸਕਦੇ, ਕਿ ਉਹਨਾਂ ਦਾ ਬਸ ਕੰਮ ਠੱਪ ਠਪਾਈ ਹੈਗਾ? ਅਤੇ ਜੇ ਜਿਹੜੇ ਦੋ ਦੋ ਮਹੀਨੇ ਕਿਸੇ ਹੋਰ ਫੀਲਡ ਦੇ ਵਿੱਚ ਜਿਹੜੇ ਦੂਜੇ ਬੰਦੇ ਲਾਉਣ ਲੱਗ ਗਏ ਤਾਂ ਉਹਨਾਂ ਦਾ ਐਕਸਪੀਰੀਅੰਸ ਵੀ ਹੋਊਗਾ, ਤਜਰਬਾ ਵੀ ਹੋਊਗਾ, ਉਹ ਕਿਤੇ ਨਾ ਕਿਤੇ ਤਾਂ ਉਸ ਫੀਲਡ 'ਚ ਜੇਕਰ ਨਵੇਂ ਜਾਣਾ ਚਾਹੁਣਗੇ ਤਾਂ ਅੱਗੇ ਤਾਂ ਹੋਣਗੇ ਨਾ।
ਬਿਲਕੁਲ ਬਰਾੜ ਸਾਹਿਬ, ਇਹੀ ਇੱਕ ਕਾਰਨ ਹੈ ਕਿ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਇਹ ਸਮਾਂ ਬੜਾ ਸੈਂਸਿਟਿਵ ਆ। ਆਪਾਂ ਕਿਸੇ ਇੱਕ ਸਟੇਟ ਦੀ, ਕਿਸੇ ਇੱਕ ਐਡਮਿਨਿਸਟ੍ਰੇਸ਼ਨ ਦੀ ਗੱਲ ਮੰਨ ਕੇ ਐਡਾ ਵੱਡਾ ਰਿਸਕ ਨਹੀਂ ਲੈ ਸਕਦੇ। ਬਿਹਤਰ ਇਹੀ ਹੈ ਕਿ ਆਪਣੇ ਹੋਰ ਆਪਸ਼ਨ ਲੱਭੇ ਜਾਣ। ਜੇਕਰ ਕੱਲ੍ਹ ਨੂੰ ਲੱਗਦਾ ਵੀ ਹੈ ਕਿ ਇਹ ਹੁਣ ਜਿਹੜਾ ਕੰਮ ਹੈ ਇਹਨੂੰ ਬ੍ਰੇਕ ਪੈ ਜਾਣੀ ਹੈ, ਜਾਂ ਜਿਹੜਾ ਜਿਹੜਾ ਉਹਨਾਂ ਨੇ ਫਿਲਟਰ ਲਾਇਆ, ਜਿਹੜੀਆਂ ਰਿਕੁਆਇਰਮੈਂਟਸ ਮੰਗੀਆਂ ਉਹ ਟਫ ਹੋ ਜਾਣੀਆਂ, ਨਹੀਂ ਫੁੱਲਫਿਲ ਹੋਣੀਆਂ, ਤਾਂ ਆਪਣੇ ਕੋਲੇ ਸੈਕਿੰਡ ਆਪਸ਼ਨ ਹੋਣਾ ਚਾਹੀਦਾ। ਆਪਾਂ ਇਸ ਤੋਂ ਪਹਿਲਾਂ ਵੀ ਗੱਲਬਾਤ ਕੀਤੀ ਹੈ, ਟਰੱਕਿੰਗ ਇੰਡਸਟਰੀ ਨੋ ਡਾਊਟ ਬਹੁਤ ਵਧੀਆ ਹੈ, ਸਾਡੇ ਭਾਈਚਾਰੇ ਨੂੰ ਬਹੁਤ ਕੁਝ ਇਸ ਇੰਡਸਟਰੀ ਨੇ ਦਿੱਤਾ ਆ, ਪਰ ਜੇਕਰ ਇਸ ਵੇਲੇ ਹਾਲਾਤ ਇਹੋ ਜਿਹੇ ਬਣ ਗਏ ਆ ਤਾਂ ਇਸ ਤੋਂ ਪਾਸੇ ਹੋ ਕੇ ਵੀ ਸੋਚ ਲੈਣਾ ਚਾਹੀਦਾ ਹੈ।
ਬਿਲਕੁਲ ਜੀ, ਤੇ ਨਾਲ ਨਾਲ ਜਿੱਥੇ ਇੰਨੇ ਦਿਨ ਠਹਿਰ ਗਏ ਤਾਂ ਦੋ ਚਾਰ ਦਿਨ ਹੋਰ ਠਹਿਰ ਜਾਓ ਭਾਈ, ਪੰਜ ਵੀ ਕਿਤੇ ਨਹੀਂ ਗਈ ਤੇ ਹੋ ਸਕਦਾ ਕੋਈ ਨਾ ਕੋਈ ਚੀਜ਼ ਨਿਕਲ ਵੀ ਹੀ ਆਵੇ ਜੀ।
ਜੀ।